ਸਸੀ ਕਾਂ ਆਰਸ ਜੀ ਸੂ ਸਾਲ ਪੂਰੇ ਹੋਏ 1925 ਦੇ ਵਿੱਚ ਆਰਸ ਦੀ ਸਥਾਪਨਾ ਹੋਈ ਸੀ ਤੇ ਸਾਰੇ ਸੰਸਦਵਾਂ ਨੂੰ ਸਾਰੇ ਲੋਕਾਂ ਬਹੁਤ ਬਹੁਤ ਸ਼ੁਕਾਮਨਾ ਤੇ ਅੱਜ ਜੀ ਅਸਿਸ ਸੰਸਦ ਗੁੰਦੇ ਰਾਤੇ ਸਵੇਰੇ ਸਵੇਰੇ ਇੱਕ ਆਰਟੀਕਲ ਪੜਿਆ ਜਿਹੜਾ ਕਿ ਟ੍ਰਿਬਿਊਨ ਚ ਛਪਿਆ 100 ইয়ারਸ ਆਫ ਸੰਗ ਸਰਵਿਸ ਟੂ ਦ ਨੇਸ਼ਨ ਇਹ ਨરેન્દ્ર ਮੋਦੀ ਨੇ ਜੀ ਦੇ ਕਲਮ ਤੋਂ ਨਿਕਲਿਆ ਹੋਇਆ ਪਰ ਮਨ ਨੂੰ ਲੱਗਦਾ ਵੀ ਇਹ ਆਰਟੀਕਲ ਸਾਰੇ ਲੋਕਾਂ ਦੇ ਕੋਲ ਜਾਣਾ ਚਾਹੀਦਾ ਮਨ ਲੱਗਦਾ ਸਾਰਾ ਪੜ੍ਹਨਾ ਚਾਹੀਦਾ ਉਹ ਜਿਹੜਾ ਆਰਟੀਕਲ ਛਪਿਆ ਉਹਦੀ ਤੁਸੀਂ ਮੈਂ ਉਹ ਦਿਖਾ ਵੀ ਰਿਹਾ ਜਿਹੜੀ ਤੁਹਾਡੇ ਕੋਲ ਸਾਹਮਣੇ ਪ੍ਰਿੰਟ ਆਊਟ ਆ ਵੀ ਰਿਹਾ ਹੋਰ ਮਨ ਲੱਗਦਾ ਵੀ ਇਹ ਇੱਕ ਆਰਟੀਕਲ ਜਦੋਂ ਪੜ੍ਹਦੇ ਆ ਤੇ ਤੁਹਾਨੂੰ ਇੱਕ ਸਮਝ ਆਉਂਦਾ ਵੀ ਅਸਲਸ ਕੀ ਹੈ ਉਹਨਾਂ ਨੇ ਜਿਹੜੇ 5-7 ਚੀਜ਼ਾਂ ਇਹਦੇ ਵਿੱਚ ਬੋਲਿਆ ਉਹ ਲਿਖਿਆ ਉਹ ਮੈਂ ਚਾਹਣਾ ਵੀ ਸਾਡੇ ਸਾਰੇ ਸੁਣਸਕਾਰ ਨਾਲ ਇੱਕ ਵਾਰੀ ਰਿਪੀਟ ਹੋ ਜੇ ਉਹਨਾਂ ਦੇ ਪਰ ਇਹ ਫੈਸਲਾ ਤਾਂ ਪਤਾ ਹੀ ਸਾਰਿਆਂ ਨੂੰ ਸਾਡੇ ਜਿਹੜੇ ਫੇਸਬੁਕ ਦੇ ਦੋਸਤ ਹੈ ਫਰੈਂਡਸ ਹੈ ਉਹਨਾਂ ਦੇ ਕੋਲ ਵੀ ਗੱਲ ਪਹੁੰਚ ਜਵੇ ਜਦੋਂ ਸ਼ੁਰੂ ਕਰਦੇ ਆ ਇਸ ਆਰਟੀਕਲ ਦੇ ਵਿੱਚ ਉਹ ਕੀ ਲਿਖਦੇ ਆ ਉਹ ਲਿਖਦੇ ਆ ਵੀ ਡਾਕਟਰ ਹੈਡਜਵਾਰਡ ਜੀ ਨੇ ਸ਼ੁਰੂ ਕੀਤਾ ਸਾਲ 1923 ਦੇ ਵਿੱਚ ਤੇ ਉਹਨਾਂ ਦਾ ਜਿਹੜਾ ਕਿਸ ਸੋਚ ਨੂੰ ਲੈ ਕੇ ਸੰਘ ਸ਼ੁਰੂ ਹੋਇਆ ਨੇਸ਼ਨ ਫਰਸਟ ਫਿਰ ਅੱਗੇ ਵੱਧਦੇ ਐ ਤੇ ਲਿਖਦੇ ਐ ਵਿਅਕਤੀ ਨਿਰਮਾਣ ਸੇ ਰਾਸ਼ਟਰੀ ਨਿਰਮਾਣ ਇਹ ਜਿਹੜਾ ਇੱਕ ਵੇ ਟੂ ਲਾਈਫ ਦਾ ਦੇਸ਼ੀ ਤੋ ਸੋਚਣਾ ਵਿਅਕਤੀ ਨਿਰਮਾਣ ਸੇ ਰਾਸ਼ਟਰੀ ਨਿਰਮਾਣ ਇੱਕ ਦ ਸੰਦਰ ਤਰੀਕਾ ਪਾਠ ਅੱਗੇ ਜਾਣ ਦਾ ਵਧਨ ਦਾ ਤਰੀਕਾ ਫਿਰ ਉਹ ਨਰਿੰਦਰ ਮੋਦੀ ਜੀ ਚਾਹਨਾ ਪਾਉਂਦੇ ਹੈ ਵੀ ਕਿਸ ਤਰ੍ਹਾਂ 1925 ਜੋ ਸਥਾਪਨਾ ਹੋਈ ਡਾਕਟਰ ਹੈੱਡਕਿਵਾਰ ਜੀ ਕਈ ਵਾਰੀ ਸਤਰਤਾ ਸਕ੍ਰਾਮ ਦੇ ਵਿੱਚ ਤੇ ਹੋਰ ਵੀ ਕੇਸਨਸ ਹੈ ਕਿ ਜੇਲ੍ਹ ਦੇ ਵਿੱਚ ਗਏ ਫਿਰ ਜਿਹੜੇ ਸੈਕੰਡ ਸਰਵ ਚਾਰ ਸੰਚਾਲਕ ਸੀਗੇ ਪਰਮ ਪੂਜਨੀ ਗੁਰੂ ਜੀ ਜਿਨ੍ਹਾਂ ਨੂੰ ਮਾਧਵ राव ਸਦਾਸ਼ਿਵ राव ਗੋਲਵਰਕਰ ਜੀ ਉਹਨਾਂ ਨੇ ਕਈ ਕਨਸਪਿਰੇਸ਼ਨ ਨੂੰ ਫੇਸ ਵੀ ਕੀਤਾ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ ਪਰੰਤੂ ਇੱਕ ਲਾਈਨ ਬੜੀ ਇੱਛੇਕਸ਼ਰ ਯੂਜ਼ ਕੀਤੀ ਹੈ ਉਹ ਮੰਨ ਲਓ ਲੱਗਦਾ ਵੀ ਸਾਰਿਆਂ ਨੂੰ ਸੁਣਨੀ ਵੀ ਚਾਹੀਦੀ ਹੈ ਔਰ ਸਮਝਣੀ ਵੀ ਚਾਹੀਦੀ ਹੈ ਸੰਗ ਨੈਵਰ ਅਲਾਉਡ ਬਿਟਰਨੈਸ ਟੂ ਰੂਟ ਬਿਕੋਜ਼ ਸੰਸਰਗਸ ਬਲੀਵਸ ਵੀ ਆਰ ਨੋਟ ਸੈਪਰੇਟ ਫਰਮ ਸੋਸਾਇਟੀ ਔਰ ਜਿਹੜੀ ਬਿਟਰਨੈਸ ਸਗੀ ਸਾਡੇ ਉੱਪਰ ਜੇ ਗੁਰੂ ਜੀ ਦੇ ਉੱਪਰ ਗਲਤ ਮੁਕਦਮਾ ਵੀ ਦਰਜ ਹੋਇਆ ਸਭ ਕੁਝ ਹੈ ਉਹਨਾਂ ਨੇ ਨਿਕੇ ਤੱਕ ਨਹੀਂ ਜਾਣ ਦਿੱਤੀ ਕਿਉਂਕਿ ਉਹ ਸਾਰੇ ਸਮ ਦੇ ਵੀ ਸੰਸਰਗ ਕੇ ਸਮ ਦੇ ਵੀ ਪਾਰ ਹੀ ਸੋਸਾਇਟੀ ਦਾ ਪਾਰਟ ਆ ਅਸੀਂ ਹੀ ਸੋਸਾਇਟੀ ਹਾਂ ਤੇ ਅਸੀਂ ਸੋਸਾਇਟੀ ਹੀ ਦੇ ਬਹੁਤ ਪਾਰਟ ਹੋਣ ਦੇ ਕਾਰਨ ਸਾਡੀ ਬਿਟਰਨੈਸ ਨੀਚੇ ਤੱਕ ਨਹੀਂ ਜਾਣੀ ਚਾਹੀਦੀ ਔਰ ਉਸ ਵਨਸ ਦੀ ਜਿਹੜੀ ਫੀਲਿੰਗ ਹੈ ਇੱਕ ਨਜ਼ਦੀਕ ਰੁਪਤਾ ਦੀ ਫੀਲਿੰਗ ਹੈ ਉਹਨਾਂ ਨੇ ਮਹਿਸੂਸ ਕੀਤੀ ਫਿਰ ਅੱਗੇ ਲਿਖਦੇ ਆ ਪਾਰਟੀਸ਼ਨ ਦੇ ਵਿੱਚ ਸਵੈਸੇਵਕਾਂ ਨੇ ਰਿਫਿਜੀਆ ਨੂੰ ਬਹੁਤ ਜ਼ਿਆਦਾ ਮਦਦ ਕੀਤੀ ਜਦੋਂ ਸਾਰ ਨੂੰ ਪਤਾ ਨਹੀਂ ਸੀ 47 ਦੇ ਵਿੱਚ ਕਿੱਦਾਂ ਉੱਥੇ ਬੰਗਾਲ ਦਾ ਹਿੱਸਾ ਹੋਇਆ ਤੇ ਪੰਜਾਬ ਦਾ ਹਿੱਸਾ ਹੋਇਆ ਤਾਂ ਕਿਸ ਤਰ੍ਹਾਂ ਆਪਣੇ ਸਵੈਸੇਵਕਾਂ ਨੇ ਉਸ ਸਮੇਂ ਇਹ ਕੈਂਪ ਲਗਾ ਕੇ ਬਹੁਤ ਮਦਦ ਕੀਤੀ ਰਫੂਜੀਸ ਦੀ ਉਹਨਾਂ ਨੂੰ ਅੱਗੇ ਸਹੀ ਤਰ੍ਹਾਂ ਭਾਜਨ ਇਹ ਵੀ ਕੰਮ ਕੀਤਾ ਫਿਰ ਅੱਗੇ ਲਿਖਦੇ ਹੋਏ ਉਹ ਬੋਲਦੇ ਆਂ ਵੀ ਜਿਹੜੇ ਟ੍ਰਾਈਬਲ 벨ਟ ਹੈ ਉਹਦੇ ਵਿੱਚ ਸਭ ਤੋਂ ਸਭ ਬਹੁਤ ਐਕਸਟਰਾਔਰਡਨਰੀ ਕੰਮ ਕਰ ਰਿਹਾ ਹੈ ਸੇਵਾ ਭਾਰਤੀ ਦਾ ਨਾਮ ਲਿਖਦੇ ਵਿਦਿਆ ਭਾਰਤੀ ਦਾ ਨਾਮ ਲਿਖਦੇ ਉਹ ਇਕਲ ਵਿਦਿਆਲ ਬਨਵਾਸੀ ਕਲੇਨ ਆਸ਼ਰਮ ਉਹ ਲਿਖਦੇ ਵੀ ਹੈਜ਼ ਬਿਕਮ ਸਟਰੋਂਗ ਪਿਲਰ ਫੋਰ ਟ੍ਰਾਈਬਲ ਕਮਿਊਨਿਟੀ ਉਸ ਦੇ ਬਾਰੇ ਬਹੁਤ ਕੰਮ ਕੀਤਾ ਸੀ ਸੁਣਦੇ ਵੀ ਆ ਉਹ ਟ੍ਰਾਈਬਲਸ 'ਚ ਕੰਮ ਕੀਤਾ ਔਰ ਇਹ ਦੇਸ਼ ਨੂੰ ਵਨਲੈਸ ਕਰਨ ਲਈ ਬਹੁਤ ਵੱਡਾ ਕੰਮ ਕੀਤਾ ਇੱਕ ਪੂਰੇ ਸਮਾਜ ਦੇ ਕੇ ਸੰਗ ਦੇ ਇੱਕ ਬੜਾ ਵੱਡਾ ਚੈਲੰਜ ਸੀਗਾ ਉਹ ਅੱਗੇ ਲਿਖਦੇ ਆ ਅਨਟੱਚੇਬਿਲਟੀ ਐਂਡ ਕਾਸਟ ਡਿਸਕ੍ਰਿਮੀਨੇਸ਼ਨ ਜਿਹੜਾ ਕਾਸਟ ਨੂੰ ਲੈ ਕੇ ਬੜਾ ਚੈਲੰਜ ਸੀਗਾ ਉਸ ਨੂੰ ਵੀ ਬੜਾ ਨੇ ਫੇਸ ਕੀਤਾ ਉਹਦੇ ਵਿੱਚ ਪਰਮ ਗੁਰੂ ਜੀ ਨੇ ਜਿਹੜਾ ਇੱਕ ਦੇ ਵਾਕਏ ਦਿੱਤਾ ਔਰ ਆਰਟੀਕਲਸ ਵਿੱਚ ਛਪੇ ਉਹਨਾਂ ਦੇ ਉੱਪਰ ਨਾ Hindu ਪਤਿਤ ਹੋ ਬਹੋਇਤ Hindu ਕਦੀ ਪਤਿਤ ਨਹੀਂ ਹੋ ਸਕਦਾ ਇੱਕ ਜਰਾ ਉਹਨਾਂ ਨੇ ਇੱਕ slogan ਦਿੱਤਾ ਔਰ ਅਸੀਂ ਜਿਹੜੇ ਸਾਖਾ ਦੇ ਵਿੱਚ ਜਾਂਦੇ ਰਹੇ ਸਾਂ ਉਹਨਾਂ ਨੂੰ ਇਹ ਚੀਜ਼ ਪਤਾ ਵੀ ਹੈ ਔਰ ਪਬਲਿਕ ਦੇ ਪਬਲਿਕ ਡੋਮੇਨ ਦੇ ਵਿੱਚ ਵੀ ਹੈ ਇਹ ਉਹਨਾਂ ਦੇ ਆਰਟੀਕਲਸ ਵੀ ਹੈ ਨਾ Hindu ਪਤਿਤ ਹੋ ਬਹੋਇਤ ਔਰ Hindu ਕਦੀ ਪਤਿਤ ਨਹੀਂ ਹੋ ਸਕਦਾ ਉਹਦਾ ਪੂਰਾ ਉਹਨਾਂ ਨੇ ਅੱਗੇ ਗਿਆਨ ਵੀ ਦਿੱਤਾ ਔਰ ਅੱਗੇ ਗੱਲ ਕਹੀ ਵੀ ਔਰ ਸੰਗਤ ਸੰਸਿਧ ਮੰਨਦਾ ਵੀ ਹੈ ਫਿਰ ਅੱਗੇ ਚਲਦੇ ਹੋਏ ਜਿਹੜੀ ਗੱਲ ਬੜੀ ਹੀ ਇੰਪੋਰਟਡ ਹੈ ਜਿਹੜੇ ਸਮੇਂ ਦੇ ਪ੍ਰੈਜ਼ੈਂਟ ਸੰਚਾਲਕ ਹੈ ਮੋਨ ਬਾਗੋਜੀ ਉਹਨਾਂ ਨੇ ਕਾਲ ਦਿੱਤੀ ਉਹ ਕਾਲ ਦੇ ਵਿੱਚ ਕੀ ਲਿਖਦੇ ਹਨ 1 well 1 temple 1 cremation ground for everyone ਇੱਕ ਕੂਆ ਪਿੰਡ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਪੰਜਾਬ ਦੀ ਗੱਲ ਕਰੀਏ ਜਾਂ ਦੇਸ਼ ਦੀ ਗੱਲ ਕਰੀਏ ਇੱਕ گاਉਂ ਜਾਂ ਇੱਕ ਪਿੰਡ ਇੱਕ ਟੈਂਪਲ ਗੁਰਦੁਆਰਾ ਇੱਕ ਕਰਮੇਸ਼ਿੰਗਰ ਸਾਰਾ ਇਕ ਹੋਣਾ ਚਾਹੀਦਾ ਇਕ ਹੋਵੇ ਉਹਦੇ ਲਈ ਸਨ ਦਾ ਕੰਮ ਕਿਤੇ ਨੈਸ਼ਨ ਦੇ ਲਈ ਬਿਲਡਿੰਗ ਦਾ ਕੰਮ ਕਰ ਰਿਹਾ ਫਿਰ ਕਰੰਟ ਦੇ ਵਿੱਚ ਆਉਂਦੇ ਉਹ ਕਹਿੰਦੇ ਵੀ ਨਿਊ ਜਿਹੜੇ ਚੈਲੰਜਸ ਹੈ ਇਸ ਸਮੇਂ ਕਿਉਂਕਿ ਦੇਸ਼ ਤਰੱਕੀ ਕਰ ਰਿਹਾ ਸਭ ਕੁਝ ਕਰ ਰਿਹਾ ਹੈ ਇੱਕ ਡਿਪੈਂਡੈਂਸੀ ਆਫ ਜਿਹੜੀ ਫੋਰਨ ਕੰਟਰੀ ਤੇ ਬਹੁਤ ਵੱਡੀ ਹੋਈ ਹੈ ਔਰ ਇੱਕ ਜਿਹੜਾ ਛੜੇਂਤਰ ਇਕਸਪਰੇਸੀ ਹੋ ਰਹੀ ਹੈ ਡੈਮੋ ਡੈਮੋਗ੍ਰਾਫਿਕ ਚੇਂਜ ਦੇ ਲਈ ਉਸ ਲਈ ਬੜੇ ਕੁਝ ਪ੍ਰੋਜੈਕਟਸ ਚੱਲਦੇ ਆ ਪਈਆਂ ਔਰ ਉਸ ਦੇ ਲਈ ਉਹ ਕਹਿੰਦੇ ਵੀ ਸੰਘ ਨੇ ਇੱਕ ਬੜਾ ਵੱਡਾ ਇੱਕ ਕੰਮ ਵੀ ਕੀਤਾ ਔਰ ਪੰਜ ਪਰਿਵਰਤਨ ਲਈ ਇੱਕ ਰੋਡ ਮੈਪ ਵੀ ਤਿਆਰ ਕੀਤਾ ਅਗਲੇ ਫਿਊਚਰ ਦੇ ਚੈਲੰਜਸ ਹੈਗੇ ਉਹ ਜਿਹੜੇ ਪੰਜ ਪਰਿਵਰਤਨ ਦੇ ਜਿਹੜੇ ਚੈਲੰਜਸ ਹੈਗੇ ਉਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ ਸਮਝਾਇਆ ਹੈ ਉਹ ਕੀ ਲਿਖਦੇ ਹਨ ਮਨਿੰਦਰ ਮੋਦੀ ਜੀ ਦੀ ਕਲਮ ਤੋਂ ਸਵੈ ਬੋਧ ਜਿਹੜਾ ਪੱਲਾ ਹੈ ਸਵੈ ਬੋਧ ਸੈਲਫ ਅਵੇਅਰਨੈਸ ਸੈਲਫ ਅਵੇਅਰਨੈਸ ਦੇ ਵਿੱਚ ਉਹ ਤਿੰਨ ਚੀਜ਼ਾਂ ਬੋਲਦੇ ਆ ਕਿ ਫ੍ਰੀ ਆਵਰ ਸੈਲਫ ਫਰਮ ਕਲੋਨੀਅਲ ਮਾਈਂਡਸੈਟ ਕਲੋਨੀਅਲ ਮਾਈਂਡਸੈਟ ਤੋਂ ਪਾਣੂ ਆਪਣੇ ਆਪ ਨੂੰ ਚੇਂਜ ਕਰਾਈ ਜਿਹੜਾ ਸਾਡੇ ਤੋਂ ਅੰਗਰੇਜ਼ਾਂ ਤੋਂ ਜਾਂ ਮੁਗਲ ਕਾਲ ਤੋਂ ਜਿਹੜਾ ਸਾਡਾ ਮਾਈਂਡਸੈਟ ਬਣਿਆ ਹੋਇਆ ਤੇ ਉਸ ਸਾਫ ਦੀ ਸਾਨੂੰ ਆਦਤਾਂ ਪੈ ਗਈਆਂ ਹੋਈਆਂ ਉਸ ਤੋਂ ਆਪਣੇ ਆਪ ਨੂੰ ਚੇਂਜ ਕਰਾਣਾ ਟੇਕਿੰਗ ਪ੍ਰਾਈਡ ਇਨ ਆਵਰ ਹੈਰੀਟੇਜ ਐਡਵਾਂਸਿੰਗ ਦਾ ਪ੍ਰਿੰਸੀਪਲ ਆਫ ਸੁਦੇਸ਼ੀ ਜਿਹੜੀ ਅੱਜਕੱਲ੍ਹ बड़ी गल चल रही है पंद्रह अगस्त वाले दिन भी बोलिया स्वदेशी बड़ा गर्व है मैं स्वदेशी पहनता हूँ स्वदेशी बनाता हूँ हारमोनी सोशल जस्टिस टू दोसायर तबका सोशल जस्टिस मिले फेसिज चैलेंज फ्रॉम डेमोक्रेफिक जी पहले भी गल की है ਜਿੰ ਡੈਮੋਗ੍ਰਾਫਿਕ ਇੰਬੈਲੈਂਸ ਕਰ ਰਹੇ ਛੇਤਰ ਨਾ ਹੋ ਰਿਹਾ ਉਸ ਨੂੰ ਵੀ ਸਹੀ ਤਰ੍ਹਾਂ ਫੇਸ ਕਰਨਾ ਔਰ ਜਿਹੜੀ ਕਿ ਇਨਫਲਟੇਸ਼ਨਲ ਹੋ ਰਹੀ ਹੈ ਜਿਹੜੀ ਜੀ ਬਾਹਰੋਂ ਲੋਕ ਬਸਾਏ ਜਾ ਰਹੇ ਹੈ ਬਾਹਰ ਦੇ ਦੇਸ਼ਾਂ ਤੋਂ ਕੈਪੀਟਲ ਲਾ ਕੇ ਇਸ ਦੇਸ਼ ਦੇ ਵਿੱਚ ਜੋ ਨਾਮਾ ਬਸਾਏ ਜਾ ਰਹੇ ਉਹ ਇੱਕ ਚੈਲੰਜ ਹੈ ਉਹਦੇ ਲਈ ਕਰੋੜਾਂ ਮੈਂ ਵਿਚਾਰ ਕਿ ਤਰ੍ਹਾਂ ਕਰਨਾ ਵਿਸ਼ੇਗਾ ਤੀਜਾ ਜਿਹੜਾ ਤੰਤਰ ਹੈ ਜਿਹੜਾ ਪੰਜ ਤਤ ਜਿਹੜੀ ਗੱਲ ਬੋਲਦੇ ਉਸ ਉਹ ਹੈ ਕੰਟਮ ਪ੍ਰਬੋਧਨ ਜਿਹੜਾ ਸਾਨੂੰ ਪੰਜਾਬੀਆਂ ਨੂੰ ਥੋੜੇ ਬੋਲਾ ਦਿੱਕਤ ਹੁੰਦੀ ਹੈ ਫੈਮਿਲੀ ਵੈਲਿਊਜ਼ ਸਟੈਂਥਨ ਦਾ ਇੰਸਟੀਚਨ ਆਫ ਫੈਮਿਲੀ ਫਾਊਂਡੇਸ਼ਨ ਆਫ ਆਵਰ ਕਲਚਰ ਆਪਣੀ ਫੈਮਿਲੀ ਕਲਚਰ ਨੂੰ ਮਜ਼ਬੂਤ ਕਰਨਾ ਜਿਹੜੀ ਇੰਸਟੀਚਨ ਹੈ ਉਸ ਨੂੰ ਸਹੀ ਤਰ੍ਹਾਂ ਲੈ ਕੇ ਜਾਣਾ ਇੱਕ ਚੌਥਾ ਹੈ ਨਾਗਰਿਕ ਸਿਸ਼ਟਾਚਾਰ ਸਿਵਲ ਸੈਂਸ ਐਂਡ ਸੈਂਸ ਆਫ ਰਿਸਪੋਨਸਿਬਿਲਟੀ ਟੂ ਆਵਰ ਸਿਟੀਜ਼ਨਸ ਇਹ ਉਹਨਾਂ ਨੇ ਬੋਲੇ ਔਰ ਬੜੀ ਹੀ ਜ਼ਰੂਰੀ ਗੱਲ ਹੈ ਕਿ ਸਿਟੀਜ਼ਨ ਜਿਹੜੇ ਹੈਗੇ ਆਪਣੇ ਦੇਸ਼ ਦੇ ਪ੍ਰਤੀ ਗਰਮ ਮਹਿਸੂਸ ਕਰਨ ਔਰ ਛੋਟੇ ਛੋਟੀ ਗੱਲਾਂ ਅਪਵਿਕਰਮ ਆਪਣੀ ਜਿਹੜੀ ਸੈਂਸੇਟਿਵ ਸੈਂਸਰ ਉਹਨੂੰ ਵਿਵਹਾਰਣ ਉਹਨੂੰ ਲੈ ਕੇ ਕੰਟਰੀ ਦਾ ਨਿਰਮਾਣ ਕਰਨਾ ਲਾਸਟ ਜੁਨਾ ਦਾ ਜਿਹੜਾ ਪੰਚ ਤੰਤਰ ਪੰਜ ਤਤ ਉਹਦੇ ਵਿੱਚ ਪਰਿਆਵਰਣ ਇਕੋਸਿਸਟਮ ਪਰਿਆਵਰਣ ਜਿਹੜਾ ਹੈਗਾ ਆਪਾਂ ਠੀਕ ਹੋਵੇ এনवायरमेंट ਆਪਣਾ ਠੀਕ ਹੋਵੇ ਉਹਦੇ ਲਈ ਆਪਾਂ ਕੰਮ ਕਰੀਏ ਔਰ 200 2047 ਦੇ ਵਿੱਚ ਸਾਡਾ ਜਿਹੜਾ ਕੰਟਰੀ ਹੈ ਡਵੈਲਪਿੰਗ ਨਿਸ਼ਨ ਬਣੇ ਉਹਦੀ ਫਿਰ ਉਹਨਾਂ ਨਾਲ ਗੱਲ ਕੀਤੀ ਮੈਂ ਇਸ ਕਰਕੇ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਆਪਣੇ ਲਈ ਜ਼ਰੂਰੀ ਹੈਗੀਆਂ ਜਾਣਨੇ ਵਿੱਚ ਜ਼ਰੂਰੀ ਹੈ ਔਰ ਅੱਜ ਦੇ ਦਿਨ ਕਿਉਂਕਿ 100 ਸਾਲ ਹੋਏ ਸਾਡੇ ਸੰਗ ਦੇ ਵਿੱਚ ਤੇ ਬਰਨਿਰਮੰਦ ਤੇ ਬਲਿਸਮ ਸੰਗ ਦੇ ਨਾਤੇ ਵੀ ਸਾਨੂੰ ਗਰਵ ਹੁੰਦਾ ਕਿ ਅਸੀਂ ਇਸ ਦਾ ਕੰਮ ਕਰ ਰਹੇ ਹਾਂ ਔਰ ਜਿਹੜੀ ਹੁਣ ਇੱਕ ਵੀਡੀਓ ਜਿਹੜੀ ਟਵਿੱਟਰ ਦੇ ਵਿੱਚ ਅਵੇਲੇਬਲ ਹੈ ਜਿਹੜੀ ਮੋਦੀ ਨੇ ਬੋਲੀ ਹੈ ਉਹ ਵੀ ਮੈਂ ਚਾਹੁੰਦਾ ਵੀ ਤੁਸੀਂ ਇੱਕ ਵਾਰੀ ਸਾਰੇ ਸੁਣ ਲੋ ਤਾਂ ਕਿ ਉਸ ਦੇ ਨਾਲ ਇੱਕ ਬਹੁਤ ਮਨ ਨੂੰ ਲੱਗਦਾ ਵੀ ਇੱਕ ਅੱਛੀ ਚੀਜ਼ ਜਿਹੜੀ ਬੋਲੀਏ ਸੰਗ ਦੇ ਬਾਰੇ ਉਹ ਸਾਨੂੰ ਸੰਸਵਗਤ ਨੂੰ ਅੱਛੀ ਵੀ ਲੱਗਦੀ ਹੈ ਉਹ ਇੱਕ ਵਾਰੀ ਮਤਲਬ ਗੋਡਰ 47 ਦਾ ਭਾਰਤ ਤਦਕਨ ਗਿਆਨ ਉਹ ਵਿਗਿਆਨ ਸੇਵਾ ਉਹ ਸਮਰਤਾ ਸੇ ਘੜਾਵਾ ਮਹਿੰਦੋ ਸਾਡੀ ਭਾਰਤੋ। ਇਹੀ ਸੰਗ ਦੀ ਦਰਸਤੀ ਹੈ। यही हम सब सब की साधना है और यही हमारा संघल्प है साथियों हमें हमेशा हमेशा याद रखना है संघ बना है राष्ट्र के मैं शेयर कर रहे था पर। तो स्क्रीन के ऊपर संसद के प्रति अटूट आस्था से दो हजार सैतालीस का भारत तत्व ज्ञान और विज्ञान सेवा और समर्था से गढ़ा हुआ वैभवशाली भारतों यही संघ की दृष्टि है यही हम सब संशोधन की साधना है और यही हमारा संकल्प है साथियों हमें हमेशा हमेशा याद रखना है संघ बना है राष्ट्र के प्रति अटूट आस्था से संघ चला है राष्ट्र के प्रति अभाध सेवा के भाव से संघ तपा है त्याग और तपस्या की अग्निंग है।, है संस्कार और साधना के संगम से संखड़ा है राष्ट्र धर्म को जीवन का परम धर्म बना सकते संघ जुड़ा है भारत माता की सेवा के विराट सप्ल सेवा संघ का आदर्श है संस्कृति की जड़े गहरी और सतर्क संघ का प्रयास है समाज में आत्मविश्वास और आत्म गौरव संघ का लक्ष्य है हर हृदय में जनसेवा की ज्योति प्रज्वलित संघ का दृष्टिकोण है भारतीय समाज सामाजिक न्याय का प्रतीक बने संघ का ध्येय है विश्व मंच पर भारत की वाणी और कोई प्रभावी बने ਸੰਘ ਦਾ ਸੰਕਲਪ ਹੈ ਭਾਰਤ ਦਾ ਭਵਿੱਖ ਸੁਰੱਖਿਤ ਅਨੁਦਵਲ ਕਰੇ ਇਹ ਸਾਰਾ ਸਿਪਾਸ਼ ਨੂੰ ਸੋਧ ਕਿ ਅੱਜ ਸਾਨੂੰ ਲੱਗਦਾ ਹੈ ਜੇ ਸੰਸਦ ਦੇ ਨਾਤੇ ਇਹ ਚੀਜ਼ਾਂ ਜੇ ਤੁਸੀਂ ਸਮਾਜ ਦੇ ਵਿੱਚ ਜਾਣਦੇ ਆ ਤੇ ਯਾਦ ਰੱਖਣੀਆਂ ਔਰ ਅੱਜ ਸਾਨੂੰ ਬੜਾ ਗਰਵ ਹੁੰਦਾ ਵੀ ਅੱਜ ਅਸੀਂ ਪੀੜ੍ਹੀ ਜਿਹੜੀ ਉਹ ਪੀੜ੍ਹੀ ਹੈ ਜਿਹੜੇ ਸੰਦ 100 ਸਾਲ ਦੇਖ ਰਹੇ ਹੈ ਔਰ ਕਈ ਪਰਿਵਰਤਨ ਅਸੀਂ ਆਪਣੇ ਸਾਹਮਣੇ ਦੇਖ ਲਈ ਹੈ ਔਰ ਸਾਰਿਆਂ ਨੂੰ ਸਾਡੇ ਦੋਸਤਾਂ ਨੂੰ ਫੇਰ ਰਿਕਵਰੀ ਸੰਦੇਸ਼ ਸੋਸਾ ਪੂਰੇ ਹੁੰਦੀ ਆ ਦੁਸ਼ਹਿਰੇ ਦੀਆਂ ਮਹਾਤਵਾ ਗਾਂਧੀ ਦੇ ਜਨਮ ਦਿਨ ਦੇ ਆ ਔਰ ਦੂਜੇ ਜਿਹੜੇ ਪ੍ਰਧਾਨ ਮੰਤਰੀ ਸ਼ਾਸਤਰੀ ਜੀ ਉਹਨਾਂ ਦੇ ਉਹਨਾਂ ਦੇ ਵੀ ਜਨਮ ਦਿਹਾੜੇ ਤੇ ਬਹੁਤ ਬਹੁਤ ਹਾਰਦਿਕ ਸ਼ੁਕਾਮ ਸੱਸੀ ਕਾ